ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਜੀ ਆਪ ਜੀ ਦਰਸ਼ਨ ਕਰੇ ਗੁਰਦੁਆਰਾ ਸਤਬਾਬ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚੁਬਾਰੇ ਵਾਲੇ ਪਿੰਡ ਜੰਡੋਲੀ ਵਾਲੇ ਜਿੱਥੋਂ ਕੀ ਅੱਜ ਹੜਪੀੜਤ ਵਾਸਤੇ ਜੋ ਸਮਗਰੀ ਹੈ ਉਹ ਮਾਂਪੁਰਸ਼ਾਂ ਦੇ ਅਸਥਾਨ ਤੋਂ ਅੱਜ ਟਰਾਲੀ ਪਰ ਕੇ ਪਿੰਡ ਜੰਡੋਲੀ ਤੋਂ ਜਾ ਰਹੀ ਹੈ ਜੋ ਕਿ ਤਰਨਤਾਰਨ ਏਰੀਆ ਵਿੱਚ ਜੋ ਮੁੰਡਾ ਪਿੰਡ ਹੈ ਉਸ ਦੇ ਪਿੰਡਾਂ ਦੇ ਆਸ-ਪਾਸ ਜੋ ਪਿੰਡ ਹੈ ਉਸ ਜਗ੍ਹਾ ਜਾ ਰਹੀ ਹੈ ਜੇ ਪਿੰਡ ਜੰਡੋਲੀ ਤੋਂ ਅੱਜ ਰਾਹਤ ਸਮੱਗਰੀ ਇਹ ਰਾਹਤ ਸਮੱਗਰੀ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਆਇਆ ਹੈ ਰਾਵੀ ਦਰਿਆ ਦਾ ਉਹਨਾਂ ਦੀ ਮਦਦ ਵਾਸਤੇ ਗੁਰਦੁਆਰਾ ਸ਼ਾਂਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚੁਵਾਰੇ ਵਾਲੇ ਮਹਾਪੁਰਸ਼ ਪਿੰਡ ਜੰਡੋਲੀ ਵਾਲੇ ਇਹਨਾਂ ਦੇ ਅਸਥਾਨਾਂ ਤੋਂ ਸਮੂਹ ਨਗਰ ਨਿਵਾਸੀ ਐਨ ਆਰ ਆਈ ਵੀਰਾਂ ਭੈਣਾਂ ਮਤਾਮਾਂ ਦੇ ਸਹਿਯੋਗ ਨਾਲ ਇਹ ਸਮਗਰੀ ਭੇਜੀ ਜਾ ਰਹੀ ਹੈ ਜੀ ਦਰਸ਼ਨ ਕਰਿਓ ਗੁਰਦੁਆਰਾ ਸ਼ਾਂਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚੁਵਾਰੇ ਵਾਲੇ ਪਿੰਡ ਜੰਡੋਲੀ ਵਾਲੇ ਸੰਤ ਨਿਵਾਸ ਸੰਤ ਬਾਬਾ ਫਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੀ ਵਾਲੇ ਪੂਰੀ ਵਾਲੇ ਚੁਵਾਰੇ ਵਾਲੇ ਪਿੰਡ ਜੰਡੋਲੀ ਵਾਲੇ ਸੰਤ ਨਿਵਾਸ آپ کے چرنا پاس کہمپت پائی سچے پالشا جی جس کے سر کو پرتو سومی تو دکھ کہ ਬੋਲ ਨਾ ਜਾਣੇ ਮਾਇਆ ਮਦ ਮਾਤਾ ਮਰਨਾ ਕੀ ਨਾਮ ਆਵੇ ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕਾਉ ਭਾਉ ਕਿਤਨਾ ਹੈ ਜਮ ਨਹੀਂ ਆਵੇ ਨੇ ਸੰਤ ਮਾਤਾ ਜੰਗਾ ਜੀ ਆਪ ਜੀ ਦੇ ਹੁਕਮ ਵਿੱਚ ਸਤਿ ਪਾਤਸ਼ਾਹ ਜੀ ਭੈ ਵਿੱਚ ਚੱਲੇ ਲੱਖ ਦਰਿਆਵ ਦੀ ਕੇ ਹੁਕਮ ਵਿੱਚ ਸਤਿ ਪਾਤਸ਼ਾਹ ਨਿਰੰਕਾਰ ਜੀ ਜੋ ਇਸ ਸਮੇਂ ਜੋ ਪੰਜਾਬ ਦੇ ਵਿੱਚ ਮਹਾਰਾਜ ਕਾਫੀ ਨਗਰਾਂ ਦੇ ਵਿੱਚ ਮਹਾਰਾਜ ਜਾਂਦੇ ਕਾਰਨ ਮਹਾਰਾਜ ਕਾਫੀ ਖਰਾਨੇ ਲਈ ਸੱਤੇ ਗਰਸਤ ਹੋਏ ਹਨ ਮਹਾਰਾਜ ਘਰੋਂ ਸੰਗਤਾਂ ਦੇ ਘਰਾਂ ਵਿੱਚ ਪਾਣੀ ਆਉਣ ਕਰਕੇ ਮਹਾਰਾਜ ਉਹਨਾਂ ਦੇ ਬਾਅਦ ਤੇ ਨਗਰ ਜੰਡੋਲੀ ਨਗਰ ਜੰਡੋਲੀ ਬਾਬਾ ਜੀ ਦੇ ਨਗਰ ਤੋਂ ਇਸ ਵਕਤਾਂ ਮਹਾਰਾਜ ਸੰਗਤਾਂ ਫਰਸਤਾ ਬਸਤਾ ਜੋ ਕਿਰਿਆ ਨੇ ਦਾ ਸਮਾਨ ਇਕੱਠਾ ਕੀਤਾ ਹੈ ਲੈ ਕੇ ਚੱਲੇ ਹਨ ਕਿਰਪਾ ਕਰੋ ਤਰਨਤਾਰਨ ਅਤੇ ਹੋਰ ਵੀ ਨਗਰਾਂ ਵਿੱਚ ਕਿਰਪਾ ਕਰੋ ਸਤਿ ਪਾਤੀ ਆਪ ਜੀ ਦੀ ਸੰਗਤ ਆਪ ਜੀ ਦੀ ਨੌਜਵਾਨ ਜੀ ਮਹਾਰਾਜ ਬੱਚੇ ਆਪ ਜੀ ਦੇ ਮਹਾਰਾਜ ਰਵਾਨਗੀ ਦੀ ਆਗਿਆ ਮੰਗਦੇ ਆ ਕਿਰਪਾ ਕਰੋ ਆਪ ਦੀ ਆਗਿਆ ਬਖਸ਼ੋ ਇਹਨਾਂ ਦੇ ਅੰਗ ਸੰਗ ਹੋ ਕੇ ਸਹਾਇਤਾ ਕਰਨੇ ਦਾ ਤੇ ਜਾਂਦੇ ਆ ਜਾਂ ਸਹਾਇਤਾ ਕਰਨੇ ਬਿਗਨਾ ਦੇ ਨਾਥ ਕਰਨਾ ਨਾਲ ਦੇ ਨਾਮ ਕਿਰਪਾ ਕਰਿਓ ਮਹਾਰਾਜ ਆਪਣਾ ਪੈਰਾ ਰੱਖਿਓ ਨਾਮ ਚ ਪਾਉਂਦੇ ਜਾਣਾ ਨਾਮ ਜਪਦੇ ਔਰ ਕਿਰਪਾ ਕਰਿਓ ਮਹਾਰਾਜ ਆਦੀਆਂ ਵਿਆਦੀਆਂ ਫਾਦੀਆਂ ਤੋਂ ਬਿਗਨਾ ਦੇ ਨਾਥ ਕਰਿਓ ਰਸਤਾ ਮਸਤਾ ਤੇ ਬਰਕਤ ਪਾਇਓ ਮਹਾਰਾਜ ਕਿਸੇ ਪ੍ਰਕਾਰ ਦੀ ਤੋੜ ਨਾ ਨਹੀ ਬਾਬਾ ਹਰਨਾਮ ਸਿੰਘ ਜੀ ਆਪ ਜੀ ਦੇ 300 ਧਰਤੀ ਮੁੰਡਾ ਪਿੰਡਾਂ ਤੇ ਜੋਹਲ ਹੋ ਨਗਰਾਂ ਵਿੱਚ ਜਾਣਾ ਹੈ ਰਸਤਾ ਮਸਤਾ ਮੰਡਲ ਵਾਸਤੇ ਸੰਗਤਾਂ ਵੱਲੋਂ ਆਪ ਜੀ ਆਗਿਆ ਬਖਸੋ ਤਾਰੇ ਨੌਜਵਾਨਾਂ ਨੂੰ ਵੱਧ ਚੜ ਕੇ ਸੇਵਾ ਕਰਨ ਦਾ ਬਾਲ ਉਤਸਾਹ ਬਖਸ਼ਨਾ ਰਕਰਿਆਨੇ ਦੀ ਬਰਕਤ ਪਾਉਣੇ ਟੋਟ ਨਾ ਆਉਂਦੀ ਨੀ ਕਿਰਪਾ ਕਰਨੀ ਕਿਉ ਦਾਦੇ ਦਾ ਕੋਲ ਵਿਖਾਖ ਜਾਨਾ ਤਾਂ ਮੇਰੇ ਮਨ ਭਿਆ ਨਨਾਨਾ ਰਤਨ ਲਾਲ ਜਾਕਾ ਅਛੂ ਨਾਮੋਲ ਭਰੇ ਭੰਡਾਰ ਅਕੂਟ ਅਤੋਲ ਖਾਵੇ ਖਰਚੇ ਰਲ ਮਿਲ ਭਾਈ ਟੋਟ ਨਾ ਆਵੇ ਵੱਧ ਤੋਂ ਜਾਈ ਨਕਰ ਦੇ ਨੌਜਵਾਨ ਵੀ ਜਿਨ੍ਹਾਂ ਵੱਲੋਂ ਰਸਤਾ ਬਸਤਾ ਦਿੱਤੀਆਂ ਹਨ ਸਨਾਦੀਆਂ ਮਹਾਰਾਜ ਸੇਵਾਵਾਂ ਥਾਏ ਪਾਉਣੀਆਂ ਜਿਨ੍ਹਾਂ ਸੰਗਤਾਂ ਵੱਲੋਂ ਤਨ ਕਰਕੇ ਮਨ ਕਰਕੇ ਧੜ ਕਰਕੇ ਨੌਜਵਾਨਾਂ ਸੇਵਾ ਕੀਤੀ ਹੈ ਇਹਨਾਂ ਦੀ ਸੇਵਾ ਥਾਏ ਪਾਉਣੀ ਮਹਾਰਾਜ ਕਿਰਪਾ ਕਰੋ ਟਰੈਕਟਰ ਵੀਰ ਵੱਲੋਂ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੇ ਵਾਸਤੇ ਰਸਤਾ ਪਚਾਉਣ ਦੀ ਉਹਨਾਂ ਦੀ ਵੀ ਸੇਵਾ ਥਾਏ ਪਰੋਕਸਤੀ ਪਾਤਾ ਜੀ ਕਿਰਪਾ ਕਰੋ ਸਭਨਾਂ ਦੀਆਂ ਸੇਵਾਵਾਂ ਪੇਟਾਵਾ ਦਰ ਤੇ ਪ੍ਰਵਾਨ ਕਰਨੀਆਂ ਆਪ ਜੀ ਨੇ ਹੰਦਿਆਂ ਜਾਂਦੇ ਸਹਾਇਤਾ ਕਰਨ ਦੀ ਕਿਰਪਾ ਕਰੋ ਸੰਗਤ ਆਗਿਆmarg ਦੀ ਆਗਿਆ ਬਖਸ਼ ਸੁਖ ਹੋਵੇ ਨਾਮ ਚਿਤ ਆਵੇ ਨਾਨਕ ਦਾ ਜੜ ਦੀ ਕਲਾ ਤੇਰੇ ਭਾਣੇ ਸਰਬਤ ਦਾਈ ਭਲਾ ਵਾਹਿਗੁਰੂ ਜੀ ਕੀ ਫਤਿਹ ਓ ਵਾਹਿਗੁਰੂ ਜੀ ਕੀ ਫਤਿਹ ਸੋਨਹਾਰਾ ਸ੍ਰੀ ਉਕਰ ਵਾਹਿਗੁਰੂ ਜੀ ਕਾੰਤ ਵਾਹਿਗੁਰੂ ਜੀ ਕੀ ਫਤਿਹ ਵਾਹਿ ਗੁਰੂ ਸਾਹਿਬ ਜੀ ਤਨਾਤਰੀ ਬਹਲਾ ਪੰਜਵਾ ਦੀਨ ਦਰਦ ਨਿਵਾਰ ਠਾਕੁਰ ਰਾ

ਨੀਧ ਲੋਕ ਦਾ ਤੱਕਿਆਬ ਸਾਥ ਹੋ ਚੰਗਰ ਪਟ ਹੋ ਰੋਪਾਲਾ ਗੁਰੂ ਪਿਆਰੇ ਸਾਧ ਸੰਗਤ ਜੀ ਅੱਜ ਨਗਰ ਜੰਡੋਲੀ ਤੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਐਨ ਆਰ ਆਈ ਵੀਰ ਭੈਣ ਭਰਾ ਮਾਤਾ ਮਾ ਦੇ ਸਹਿਯੋਗ ਨਾਲ ਜੋ ਨਗਰਾਂ ਵਿੱਚ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਹਨ ਤੇ ਜਿਨ੍ਹਾਂ ਵੀ ਘਰਾਂ ਵਿੱਚ ਘਰਾਂ ਦਾ ਪਸ਼ੂ ਪਾਲ ਦਾ ਨខਾਨ ਹੋਇਆ ਹੈ ਉਹਨਾਂ ਦੀ ਮਦਦ ਵਾਸਤੇ ਅੱਜ ਪਿੰਡ ਜੰਡੋਲੀ ਤੋਂ ਮਹਾਪੁਰਸ਼ਾਂ ਦੇ ਅਸਥਾਨ ਤੋਂ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬੜੀ ਵਾਲੇ ਪੂਰੀ ਵਾਲੇ ਚੁਬਾਰੇ ਵਾਲੇ ਪਿੰਡ ਜੰਡੋਲੀ ਵਾਲੇ ਮਹਾਪੁਰਸ਼ਾਂ ਦੇ ਅਸਥਾਨ ਤੋਂ ਅੱਜ ਟਰਾਲੀ ਵਿੱਚ ਪਿੰਡ ਦੇ ਨੌਜਵਾਨ ਰਸਤ ਪਾਣੀ ਸਮਗਰੀ ਕਰਿਆਨੇ ਦਾ ਸਮਾਨ ਲੈ ਕੇ ਆਟਾ ਦਾਲ ਚਾਵਲ ਖੰਡ ਵਗਾਰਾ ਲੈ ਕੇ ਜੋ ਕਿਟਾਂ ਵਿੱਚ ਲਾ ਕੇ ਸਮਾਨ ਲੈ ਕੇ ਜਾ ਰਹੇ ਹਨ ਹੜਪੀਟਾਂ ਦੀ ਮਦਦ ਵਾਸਤੇ ਸੋ ਆਪ ਸਭ ਨੇ ਵੀ ਮਹਾਰਾਜ ਅੱਗੇ ਗੁਰੂ ਪਾਤਸ਼ਾਹ ਕੇ ਬੇਨਤੀ ਕਰਨੀ ਕਿ ਸਾਰੇ ਹੀ ਨਗਰ ਨੂੰ ਇਹਨਾਂ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੀ ਹੈ ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਜੀ ਕੀ ਫਤਿਹ ਸੰਗਤ ਬਿਲਕੁਲ ਟਰੈਕਟਰ ਵਿੱਚ ਤਿਆਰ ਹੋ ਚੁੱਕੀ ਹੈ ਜੋ ਨਗਰ ਜੰਡੋਲੀ ਤੋਂ ਸੰਗਤ ਜਾ ਰਹੀ ਹੈ ਜੀ ਹੜਪੀੜਤਾਂ ਲਈ ਸਮਗਰੀ ਲੱਗੇ ਇਹ ਟਰਾਲੀ ਬਿਲਕੁਲ ਰੈਡੀ ਹੋ ਚੁੱਕੀ ਜਾਣ ਵਾਸਤੇ ਜੀ ਜੁ ਸੇਵਾਦਾਰ ਸਾਡੇ ਜਾ ਰਹੇ ਆਂ ਦੀਆਂ ਪੌਂਕ ਪੈਟੀਆਂ ਦੋ ਤਿੰਨ ਲੈ ਲਿਆ ਜਿਹਨਾਂ ਨਾਲ ਤੋਂ ਥਾਪਾ ਲੱਗੇ ਤੋਂ ਆਹ ਇਹ ਟਰਾਲੀ ਜਾ ਰਹੀ ਹੈ ਜੀ ਮਹਾਪੁਰਸ਼ਾਂ ਦੇ ਸਤਾਂ ਤੋਂ ਹੜਪੀੜਤਾਂ ਲਈ ਸਮਗਰੀ ਲੱਗੇ ਪਿੰਡ ਜੰਡੋਲੀ ਤੋਂ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਇਹ ਜਾ ਰਹੀ ਟਰਾਲੀ ਜੀ ਮਾਹਪੁਰ ਤੋਂ ਸੰਤਬਾਬੋ ਜੀ ਪਿੰਡ ਜੰਡੋਲੀ ਤੋਂ گور ਦੁਬਾਰਾ ਸੰਤ ਬਾਬਾ ਹਰਨਾਮ ਸਿੰਘ ਜੀ ਤੋਂ ਫੜ ਪੀੜਤਾਂ ਲਈ ਰਾਹਤ ਸਮਗਰੀ ਕਰਿਆਨੇ ਦਾ ਸਮਾਨ ਜਾਂਦਾ ਹੋਇਆ ਜੀ ਇਹ ਟਰਾਲੀ ਅੱਜ ਜੀ ਮਿਤੀ ਅੱਜ ਜਾ ਰਹੀ ਹੈ ਜੀ ਟਰਾਲੀ ਮਹਾਪੁਰ ਜਾਂਦੇ ਸੰਤੋਂ